ਹਨੀ ਟਰੈਪ ਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ 110 ਸਿਟੀ ਫਰੀਦਕੋਟ ਵਿੱਚ ਦਰਜ ਕੀਤਾ। ਇੱਕ ਮਦਈ ਸੀ ਸੰਦੀਪ ਕੁਮਾਰ, ਉਸ ਦੀ ਕੰਪਲੇਂਟ ਤੇ ਇਹ ਮੁਕੱਦਮਾ ਦਰਜ ਹੋਇਆ ਤੇ ਜਿਸ ਨੇ ਦੱਸਿਆ ਸੀ ਕਿ ਜਿਹੜਾ ਮੈਨੂੰ ਦੀਪ ਕੁਮਾਰ ਤੇ ਨਿਰਮਲ ਸਿੰਘ, ਜਿਹੜਾ ਦੀਪ ਕੁਮਾਰ ਉਹ ਫਰੀਦਕੋਟ ਦਾ ਹੈ ਤੇ ਜਿਹੜਾ ਨਿਰਮਲ ਸਿੰਘ ਉਰਫ ਪੰਮਾ, ਇਹ ਜਿਹੜਾ ਕੋਟਕਪੂਰੇ ਦਾ ਹੈ। ਤੇ ਜਦੋਂ ਇਸ ਮੁਕੱਦਮਾ ਦਰਜ ਹੋਣ ਤੇ ਅਸੀਂ ਨਿਰਮਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਜਿਹੜਾ ਇਹ ਆਪਣੇ ਆਪ ਨੂੰ ਇੱਕ ਪ੍ਰੈਸ ਰਿਪੋਰਟਰ ਦੱਸਦਾ ਸੀ, ਉਹ ਕਿਉਂਕਿ ਹਨੀ ਟਰੈਪ ਦੇ ਵਿੱਚ ਇਹ ਇਸ ਦੀ ਜਿਹੜੀ ਪ੍ਰੈਸ ਦਾ ਆਪਦਾ ਨਾਂ ਵਰਤਦਾ ਸੀਗਾ, ਕਿਉਂਕਿ ਜਿਹੜਾ ਉਸ ਟਾਈਮ ਬੰਦਾ ਫਸਿਆ ਹੁੰਦਾ ਸੀ, ਇਹਨਾਂ ਦੇ ਟਰੈਪ ਦੇ ਵਿੱਚ ਆਇਆ ਹੁੰਦਾ ਸੀ, ਉਹ ਇਸ ਚੀਜ਼ ਤੋਂ ਹੀ ਡਰ ਜਾਂਦਾ ਸੀ। ਤੇ ਇਹ ਸਾਡੀ ਹੁਣ ਜਿਹੜੀ ਬੇਸਿਕ ਪੁੱਛਗਿੱਛ ਤੇ ਇਹਨੇ ਦੱਸਿਆ ਵੀ ਅਸੀਂ ਹੁਣ ਤੱਕ ਪੰਜ ਜਣਿਆਂ ਤੇ ਅਸੀਂ ਹਨੀ ਟਰੈਪ ਲਗਾ ਚੁੱਕੇ ਹਾਂ। ਤੇ ਇਹ ਇਹਨਾਂ ਨੇ ਇੱਕ ਫਰੀਦਕੋਟ ਵਿਖੇ ਘਰ ਚੁਣਿਆ ਹੋਇਆ ਸੀਗਾ ਤੇ ਕਿਉਂਕਿ ਇਸ ਦੇ ਵਿੱਚ ਅਸੀਂ ਤਿੰਨ ਨਾਮਲੂਮ ਬੰਦਿਆਂ ਤੇ ਵੀ ਮੁਕੱਦਮਾ ਦਰਜ ਕੀਤਾ ਤੇ ਅਸੀਂ ਇਸ ਦੇ ਵਿੱਚ ਲੈ ਕੇ ਆਵਾਂਗੇ ਜਿਹੜੇ ਇਹਨਾਂ ਨਾਲ ਜਿਹੜੀਆਂ ਲੇਡੀਜ਼ ਹੁੰਦੀਆਂ ਸੀ ਉਹ ਕਿਹੜੀਆਂ ਸੀ, ਕਿਉਂਕਿ ਅੱਗੇ ਸਾਡੇ ਇੱਕ ਅੱਜ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਨਾ ਤੇ ਉਸ ਤੋਂ ਬਾਅਦ ਇਸ ਤੇ ਪੁੱਛਗਿੱਛ ਕਰਾਂਗੇ।
ਸ਼ਿਕਾਇਤਕਰਤਾ ਵੱਲੋਂ ਕਿਸ ਤਰ੍ਹਾਂ ਦੀ ਸ਼ਿਕਾਇਤ ਦਰਜ ਕਰਾਈ ਗਈ ਸੀ?
ਉਸਨੇ ਦੱਸਿਆ ਵੀ ਮੇਰੇ ਇੱਕ ਕੰਮ ਵਾਲੀ ਲੱਗੀ ਹੋਈ ਸੀ ਤੇ ਉਸ ਦੇ ਸੰਬੰਧ ਵਿੱਚ ਵੀ ਇਹ ਜਿਹੜਾ ਬੰਦੇ ਉਹਨੇ ਕੰਪਲੇਂਟ ਕਰਤੀ ਵੀ ਮੇਰੇ ਨਾਲ ਰੇਪ ਕੀਤਾ ਤੇ ਉਸ ਤੋਂ ਬਾਅਦ ਵਿੱਚ ਇਹ ਇਹਦੇ ਟੱਚ ਵਿੱਚ ਸੀਗਾ ਜਿਹੜਾ ਨਿਰਮਲ ਵੀ ਫੜਿਆ ਤੇ ਦੀਪਕ ਸੀ। ਤੇ ਉਹ ਹਾਂ, ਲੇਡੀ ਟੱਚ ਸੀ।
ਲੇਡੀ?
ਉਹ ਫਿਰ ਇਸ ਤੇ
ਮੰਗ ਕਿੰਨੀ ਕਰ ਰਹੇ ਸੀ?
ਤੇ ਇਸ ਤੋਂ ਲੱਖ ਰੁਪਏ ਮੰਗ ਕਰ ਰਹੇ ਸੀਗੇ ਤੇ ਉਹ ਫਿਰ ਉਸ ਟਾਈਮ ਟਰੈਪ ਲਾ ਕੇ ਤੇ ਇਸ ਤੋਂ ਇਹਨੂੰ ਫੜਿਆ।
ਸਰ, ਇਹਦਾ ਦੂਸਰਾ ਸਾਥੀ ਵੀ ਗ੍ਰਿਫਤਾਰ ਹੋ ਚੁੱਕਿਆ ਕਿ?
ਨਹੀਂ, ਅਜੇ ਸਾਡੇ ਕੋਲ ਸਿਰਫ ਨਿਰਮਲ ਸਿੰਘ ਜਿਹੜਾ ਆਪਣੇ ਆਪ ਨੂੰ ਪ੍ਰੈਸ ਰਿਪੋਰਟਰ ਦੱਸਦਾ ਸੀਗਾ ਤੇ ਇਹ ਗ੍ਰਿਫਤਾਰ ਕੀਤਾ ਤੇ ਇਹਨੂੰ ਅੱਜ ਕੋਰਟ ਵਿੱਚ ਪੇਸ਼ ਕਰ ਰਹੇ ਹਾਂ।
ਕਿਸ ਤਰ੍ਹਾਂ ਦਾ ਪੱਤਰਕਾਰ ਸੀ ਸਰ ਇਹ?
ਨਹੀਂ, ਪੱਤਰਕਾਰ ਸਾਨੂੰ ਇਹ ਨਹੀਂ ਪਤਾ ਲੱਗਾ, ਪਰ ਇੰਨਾ ਜ਼ਰੂਰ ਸੀ ਵੀ ਇਹ ਜਦੋਂ ਵੀ ਹਨੀ ਟਰੈਪ ਦੇ ਵਿੱਚ ਆਪਦਾ ਨਾਂ ਯੂਜ਼ ਕਰਦਾ ਸੀਗਾ ਤੇ ਐਜ਼ ਏ ਪ੍ਰੈਸ ਰਿਪੋਰਟਰ ਕਹਿ ਦਿੰਦਾ ਸੀ ਮੈਂ ਪ੍ਰੈਸ ਵਾਲਾ, ਮੈਂ ਤੁਹਾਡਾ ਬਚਾਅ ਕਰ ਦਿੰਦਾ। ਇਹਨਾਂ ਨੇ ਇੱਕ ਇਹ ਚਾਰ ਪੰਜ ਜਣਿਆਂ ਦੇ ਗਰੋਹ ਸੀ ਵਿੱਚ ਕੋਈ ਲੇਡੀਜ਼ ਵੀ ਹੈਗੀਆਂ ਨੇ।
ਯੂਟਿਊਬਰ ਸੀ ਸਰ ਇਹ?
ਹਾਂ, ਇਸ ਤੋਂ ਹੀ ਹੁਣ ਤਾਂ ਦੇਖਦੇ ਹਾਂ ਵੀ ਇਹ ਪ੍ਰੈਸ ਰਿਪੋਰਟਰ ਹੈ ਵੀ ਸੀ ਜਾਂ ਨਹੀਂ ਹੈ ਸੀ ਜਾਂ ਕਿ ਇਕੱਲਾ ਨਾਂ ਹੀ ਯੂਜ਼ ਕਰਦਾ ਸੀਗਾ। ਉਸ ਨੂੰ ਤਫਤੀਸ਼ ਦਾ ਇੱਕ ਪਾਰਟ ਹੈ ਵੀ ਕਿ ਸੰਬੰਧਿਤ ਕਿਸੇ ਨੂੰ ਪੁੱਛਾਂਗੇ, ਜੇ ਕਿ ਕੋਈ ਪ੍ਰੈਸ ਰਿਪੋਰਟਰ ਹੋਏਗਾ ਤਾਂ ਵੀ ਹੋ ਸਕਦਾ ਵੀ ਇਹ ਇਸ ਟਰੈਪ ਨੂੰ ਆਦਮੀ ਨੂੰ ਕਾਮਯਾਬ ਕਰਨ ਵਾਸਤੇ, ਕਿਸੇ ਨੂੰ ਡਰਾਉਣ ਵਾਸਤੇ ਉਹ ਪ੍ਰੈਸ ਦਾ ਨਾਂ ਯੂਜ਼ ਕਰਦਾ ਹੈ।